ਇਹ ਤੁਸੀਂ ਇੰਗਲੈਂਡ ਤੋਂ ਮੰਗਾਇਆ ਜੀ, ਕਿਸ ਤਰ੍ਹਾਂ ਮੰਗਵਾਇਆ, ਐਕਸਪੋਰਟ ਕਰਾ ਕੇ, ਕਿਆ ਕਿਆ ਦਿੱਕਤਾਂ ਵੀ ਆਈਆਂ ਹੋਣੀਆਂ?
ਸਾਡੇ ਬਾਬਾ ਜੀ ਨਾਲ ਮੰਗਾਇਆ ਆਏ ਆ ਜੀ ਵੀ ਇੰਗਲੈਂਡ ਦਾ ਗਿਫਟ ਮੈਸੀ ਕਹਿੰਦੇ ਇਹਨੂੰ।
ਜੀ
ਹਾਂ ਜੀ, ਇਹ ਚੀਜ਼ ਹੈ ਜਿਹੜੀ ਰੋਟਰੀ ਪੰਪ ਹੈ ਇਹਨੂੰ, ਇਹਦਾ ਬਹੁਤ ਜ਼ਿਆਦਾ ਉਹ ਹੈ ਫਰਕ ਹੈ।
ਜੀ
ਕੋਈ ਧੂਏ ਦੀ ਲਿਸ ਨਹੀਂ ਦਿਖਾਉਣੀ ਇਹਨੇ, ਇਹਦਾ ਆਵਾਜ਼ ਜ਼ਿਆਦਾ ਖਿੱਚਦੀ ਹੈ।
ਜੀ ਜੀ
ਹਾਂਜੀ, ਫਾਂਸੀ ਚ ਨਹੀਂ ਹੈ ਇਹਦੇ ਨਾਲ ਦਾ ਟਰੈਕਟਰ, ਇੰਗਲੈਂਡ ਤੇ ਹੀ ਆਉਂਦਾ ਤਾਂ ਇਹ ਟਰੈਕਟਰ। ਇਹ ਸੱਤਰ ਤੇ ਛਿਹੱਤਰ ਸਤੱਤਰ ਤੱਕ ਆਏ ਆ।
ਓਕੇ,
ਇਹਦੇ ਪਰ ਬੰਦਾ ਹੀ ਨਹੀਂ ਥੱਕਦਾ, ਇਹਦੇ ਪਰ ਬੈਠਣ ਦਾ ਹੀ ਬਹੁਤ ਨਜ਼ਾਰਾ।
ਅੱਛਾ ਜੀ।
ਹਾਂ
ਇਹ ਇੰਗਲੈਂਡ ਤੋਂ ਆਇਆ ਟਰੈਕਟਰ, ਉੱਨੀ ਸੌ ਸੱਤਰ ਮਾਡਲ ਦੀ ਗੱਲ ਕਰ ਰਹੇ ਹਾਂ ਇਸ ਟਾਈਮ। ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ ਟਰੈਕਟਰ ਦੀਆਂ, ਇਹ ਸੱਤਰ ਮਾਡਲ ਹੈ ਤੇ ਇਸ ਵਕਤ ਇਹ ਇੰਗਲੈਂਡ ਤੋਂ ਮੰਗਵਾਇਆ ਸੀ ਤੇ ਉਸ ਤੋਂ ਬਾਅਦ ਇਹਦੀ ਮੋਡੀਫਿਕੇਸ਼ਨ ਕੀਤੀ ਗਈ ਹੈ। ਕਿਸਾਨਾਂ ਨੇ ਜੋ ਕਿ ਆਪਣੀ ਜਾਨ ਸਮਝੀ ਹੈ। ਤੁਸੀਂ ਵੇਖ ਸਕਦੇ ਹੋ ਰਿਮ ਪਾਏ ਗਏ ਨੇ, ਟਰੈਕਟਰਾਂ ਦੇ ਟਾਇਰ ਵੱਡੇ ਲਗਾਏ ਗਏ ਨੇ ਤੇ PowerSteering ਇਹ ਮਿਸਤਰੀ ਦੇ ਵੱਲੋਂ ਕੀਤਾ ਗਿਆ ਹੈ। ਤੁਸੀਂ ਵੇਖ ਸਕਦੇ ਹੋ ਇਹ ਨੇ ਉਹ ਮਿਸਤਰੀ ਬਲਵੰਤ ਸਿੰਘ, ਗੱਲਬਾਤ ਕਰਾਂਗੇ ਇਹਦੇ ਨਾਲ।
ਪਾਵਰ ਕੀਤਾ।
ਮੈਨੂਅਲ ਤੇ ਪਾਵਰ ਕੀਤਾ, ਦੱਸੋਗੇ ਕਿੰਨਾ ਸਮਾਂ ਲੱਗ ਜਾਂਦਾ ਇਹਨੂੰ?
ਇਹਨੂੰ ਘੱਟੋ ਘੱਟ ਇੱਕ ਹਫ਼ਤਾ ਲੱਗ ਜਾਂਦਾ।
ਇੱਕ ਹਫ਼ਤਾ ਲੱਗ ਜਾਂਦਾ। ਇੱਕ ਹਫ਼ਤਾ ਤੁਸੀਂ ਮਤਲਬ ਕਿ ਕੋਈ ਹੋਰ ਕੰਮ ਨਹੀਂ ਫੜਦੇ, ਇਸ ਦੇ ਉੱਪਰ ਪੂਰਾ ਮੋਟੀਵੇਟ ਹੋਣਾ ਪੈਂਦਾ, ਦੇਖਣਾ ਪੈਂਦਾ ਹੈ ਨਾ।
ਬਿਲਕੁਲ।
ਤੇ ਗੱਲ ਕਰੀਏ ਤੇ ਹੋਰ ਜੋ ਕਿਸਾਨਾਂ ਨੂੰ ਦਿੱਕਤ ਹੈ ਬਹੁਤ ਆਉਂਦੀ, ਕਿਉਂਕਿ ਜ਼ਰੂਰਤ ਹੁੰਦੀ ਹਰ ਇੱਕ ਨੂੰ PowerSteering ਦੀ।
ਜੀ।
ਤੇ ਅੰਦਾਜ਼ਾ ਤੁਸੀਂ ਦੱਸੋਗੇ ਕਿੰਨਾ ਕੁ ਖਰਚਾ ਆ ਜਾਏਗਾ, ਕਿ ਬਜਟ 'ਚ ਹੁੰਦਾ ਕਿ ਓਵਰ ਬਜਟ ਤਾਂ ਨਹੀਂ ਜਾਂਦੀ ਗੱਲ?
ਨਹੀਂ, ਤੀਹ ਬੱਤੀ ਤੋਂ ਬੱਤੀ ਹਜ਼ਾਰ ਤੱਕ ਖਰਚਾ ਆਉਂਦਾ।
ਤੀਹ ਤੇ ਬੱਤੀ ਹਜ਼ਾਰ ਤੱਕ। ਤੁਸੀਂ ਦੇਖਿਆ ਕਿ ਤੀਹ ਤੋਂ ਬੱਤੀ ਹਜ਼ਾਰ ਤੱਕ ਇਹ PowerSteering ਕਰਕੇ ਦਿੰਦੇ ਨੇ। ਪਰ ਵੇਖਣ ਵਾਲੀ ਗੱਲ ਇਹ ਹੈ ਕਿ ਦੋ ਸੱਤਰ ਮਾਡਲ ਸੱਤਰ ਮਾਡਲ ਟਰੈਕਟਰ ਜਿਸ ਦਾ ਇੰਜਣ ਵੀ ਕਾਮਯਾਬ ਹੈ, ਬੜਕਾ ਮਾਰਦਾ ਟਰੈਕਟਰ। ਤੇ ਦੇਖਣ ਵਾਲੀ ਗੱਲ ਹੈ ਕਿ ਦੇਖੋ ਬਾਡੀ ਵੀ ਬਹੁਤ ਵਧੀਆ ਰੱਖੀ ਹੋਈ ਹੈ, ਸ਼ਿੰਗਾਰ ਕੇ ਰੱਖਿਆ ਹੋਇਆ ਟਰੈਕਟਰ। ਤੇ ਇਸ ਦੇ ਜੋ ਮਾਲਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਕੋਲ ਮਾਲਕ ਖੜੇ ਨੇ। ਭਾਈ ਸਾਹਿਬ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਇੰਗਲੈਂਡ ਤੋਂ ਮੰਗਾਇਆ ਜੀ, ਕਿਸ ਤਰ੍ਹਾਂ ਮੰਗਵਾਇਆ, ਐਕਸਪੋਰਟ ਕਰਾ ਕੇ, ਕਿਆ ਕਿਆ ਦਿੱਕਤਾਂ ਵੀ ਆਈਆਂ ਹੋਣੀਆਂ?
ਸਾਡੇ ਬਾਬਾ ਜੀ ਨਾਲ ਮੰਗਾਇਆ। ਹਾਂਜੀ ਹਾਂਜੀ, ਇੰਗਲੈਂਡ।
ਜੀ, ਤੁਹਾਡੇ ਬਾਬਾ ਜੀ ਨੇ ਮੰਗਾਇਆ ਸੀਗਾ ਤੇ ਮੈਂ ਕਹਿ ਲਈਏ ਵੀ ਜੱਦੀ ਟਰੈਕਟਰ ਹੈ ਇਹ।
ਹਾਂ ਹਾਂਜੀ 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 ਹਾਂਜੀ।
ਇੰਗਲੈਂਡ ਤੁਹਾਡਾ ਆਪਣੇ ਘਰ 'ਚ ਖੜਾ ਸੀਗਾ ਕਿ ਹੋਰ ਬਾਹਰ ਕਿਤੇ?
ਨਹੀਂ ਜੀ ਨਹੀਂ, ਆਪਣੇ ਘਰ 'ਚ ਖੜਾ।
ਇੰਗਲੈਂਡ ਵੀ ਤੁਹਾਡਾ ਘਰ ਹੈ, ਉੱਥੇ ਖੜਾ ਸੀਗਾ, ਤੁਸੀਂ ਇੱਥੇ ਮੰਗਾਇਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਤੇ ਹੁਣ ਤੁਸੀਂ ਇਹਦਾ PowerSteering ਕਰਾਇਆ ਏ, ਕੀ ਸੋਚ ਕੇ ਕਰਾਇਆ, ਜਿੱਦਾਂ ਟਰੈਕਟਰ ਜਾਨ ਹੈ ਤੁਹਾਡੀ?
ਹਾਂਜੀ ਹਾਂਜੀ। ਅੱਜ ਕੱਲ੍ਹ ਦੇ ਮੁੰਡੇ ਕਹਿੰਦੇ ਵੀ ਚਾਹੀਦਾ ਹੁਣ ਦੂਏ ਹੀ ਪ੍ਰੈਸ਼ਰ ਸਟੀਅਰਿੰਗ ਹੀ ਚਾਹੀਦਾ, ਦੂਜਾ ਨਹੀਂ ਚਾਹੀਦਾ ਹੈ ਵੀ ਬਾਹਾਂ ਥੱਕਦੀਆਂ ਦੂਜੇ ਗੱਲ। ਆਏ ਆ ਜੀ ਵੀ ਇੰਗਲੈਂਡ ਦਾ ਗਿਫਟ ਮੈਸੀ ਕਹਿੰਦੇ ਇਹਨੂੰ।
ਜੀ
ਹਾਂ ਜੀ, ਇਹ ਚੀਜ਼ ਹੈ ਜਿਹੜੀ ਰੋਟਰੀ ਪੰਪ ਹੈ ਇਹਨੂੰ, ਇਹਦਾ ਬਹੁਤ ਜ਼ਿਆਦਾ ਉਹ ਹੈ ਫਰਕ ਹੈ।
ਜੀ
ਕੋਈ ਧੂਏ ਦੀ ਲਿਸ ਨਹੀਂ ਦਿਖਾਉਣੀ ਇਹਨੇ, ਇਹਦਾ ਆਵਾਜ਼ ਜ਼ਿਆਦਾ ਖਿੱਚਦੀ ਹੈ।
ਜੀ ਜੀ।
ਹਾਂਜੀ,
ਸਤੱਤਰ ਤੱਕ ਆਇਆ, ਉਸ ਤੋਂ ਬਾਅਦ ਨਹੀਂ ਇਹ ਟਰੈਕਟਰ ਆਇਆ। ਤੇ ਹੁਣ ਜਿਹੜੇ ਨੌਜਵਾਨ ਕਹਿੰਦੇ ਆ ਯਾਰ ਪੁਰਾਣਾ ਆ ਉਹ ਗੱਲਾਂ ਬਾਤਾਂ ਉਨਾਹਠ ਗਿਆਰਾਂ ਛੱਡੋ, ਹੁਣ ਨਵੇਂ ਦੇਖੀਏ, ਜੌਨ ਡੀਅਰ ਦੇਖੀਏ, ਨਵਾਂ ਦੇਖਦੇ ਟਰੈਕਟਰ, ਟਰੈਕਟਰ ਵੀ ਟ੍ਰੈਂਡ ਦੇ ਨਾਲ ਬਦਲਦਾ ਜਾ ਰਿਹਾ ਹੈ।
ਇਹਦੇ ਪਰ ਬੰਦਾ ਹੀ ਨਹੀਂ ਥੱਕਦਾ, ਇਹਦੇ ਪਰ ਬੈਠਣ ਦਾ ਹੀ ਬਹੁਤ ਨਜ਼ਾਰਾ।
ਅੱਛਾ ਜੀ,
ਹਾਂ ਜਾਂ ਕੋਈ ਉਹੀ ਨਹੀਂ ਕਿਆ ਕਰੂਗੇ, ਦੂਜੇ ਟਰੈਕਟਰ ਗੋਡੇ ਥੱਕ ਲੈਂਦੇ ਆ ਬੈਠਿਆਂ ਦੇ। ਸ਼ੌਂਕ ਹੈ ਜੀ ਮੁੰਡਿਆਂ ਨੂੰ, ਸ਼ੌਂਕ ਹੈ ਪੂਰਾ ਇਹਦਾ।
ਪਹਿਲਾਂ ਤੁਹਾਨੂੰ
ਪੈਂਹਠ ਹਜ਼ਾਰ ਦਾ ਤਾਂ ਪਿੱਛੇ ਸਪੀਕਰ ਕਹਿੰਦੇ ਲਵਾਉਣਾ।
ਜੀ। ਕਿਸਾਨ ਹੈ ਤਾਂ ਅਸੀਂ ਆ, ਕਿਸਾਨ ਹੈ ਤਾਂ ਮਿਸਤਰੀ ਹੈ, ਕਿਸਾਨ ਹੈ ਤਾਂ ਤਰਖਾਣ ਹੈ, ਮਤਲਬ ਕਿਸਾਨ ਦੇ ਨਾਲ ਜੁੜੇ ਹੋਏ ਕਿੱਤੇ ਨਾਲ ਇਹ ਸਾਰਾ ਕੰਮ ਹੈ। ਉਹਨਾਂ ਨੂੰ ਮੈਸੇਜ ਨਹੀਂ ਹੋ ਰਿਹਾ ਸੀਗਾ। ਉਸ ਤੋਂ ਬਾਅਦ ਇਹਨਾਂ ਮਿਸਤਰੀ ਦਾ ਵੀ ਬਹੁਤ ਵੱਡੀ ਦੇਣ ਹੈ ਇਹਨਾਂ ਨੂੰ। ਇਹਨਾਂ ਨੂੰ ਇੰਨੀ ਖੁਸ਼ੀ ਹੋਈ ਕਿਉਂਕਿ ਉਹਨੂੰ PowerSteering ਕਰਕੇ ਇਹਨਾਂ ਨੇ ਉਹਦੀ ਜਾਨ ਬਣਾ ਦਿੱਤੀ। ਕਹਿ ਲਈਏ ਲਗਜ਼ਰੀ ਕਾਰਾਂ ਜਿੱਡੀ ਇਹਦੀ ਸ਼ਾਨ ਬਣ ਗਈ ਹੈ। ਸੋ ਪੰਜਾਬੀਆਂ ਨੇ ਤਾਂ ਆਪਣੀ ਧਾਕ ਥਾਂ ਥਾਂ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਈ ਹੋਈ ਹੈ, ਪਰ ਇਹ ਆਪਣੇ ਦੇਸ਼ ਵਿੱਚ ਇੰਗਲੈਂਡ ਦੀਆਂ ਚੀਜ਼ਾਂ ਰੱਖੀ ਬੈਠੇ ਨੇ। ਸੋ ਸਾਡੇ ਪੰਜਾਬੀ ਜੋ ਫਤਿਹ ਕਰਨ ਜਾਣਦੇ ਨੇ, ਉਹਨਾਂ ਨੇ ਉੱਨੀ ਵਾਰ ਦਿੱਲੀ ਫਤਿਹ ਕੀਤੀ ਹੈ, ਵੀਹਵੀਂ ਵਾਰ ਹੁਣ। ਇਹੋ ਜਿਹੇ ਮਿਸਤਰੀਆਂ ਨੂੰ ਸਾਨੂੰ ਪ੍ਰਮੋਟ ਕਰਨ ਦੀ ਲੋੜ ਹੈ, ਕਿਉਂਕਿ ਅਗਰ ਇਹਨਾਂ ਨੂੰ ਅਸੀਂ ਪ੍ਰਮੋਟ ਕਰਾਂਗੇ ਤਾਂ ਸਾਡੀ ਕਿਸਾਨੀ ਤੇ ਸਾਡੇ ਟਰੈਕਟਰ ਜਿਉਂਦੇ ਰਹਿਣਗੇ। ਕੁਰਾਲੀ ਤੋਂ ਗੁਰਸੇਵਕ ਸਿੰਘ ਦੀ ਰਿਪੋਰਟ।